हमको 3 महीना वहाँ पे हुआ केरला स्कूल पे।
इतना मालूम नहीं था सर कि एक बैग इतना पानी चला जाएगा। हम लोग 40-45 थे तो और ये आदमी चले, वो आधा और वहाँ पर है। हम लोग के पूरी सामान वहीं पर है, खाने पीने वाला, सोने वाला, कपड़ा पहनने वाला।
हाँ जी सर, क्या कहना चाहते हो जैसे पिछले 2 दिन से
मैं बॉर्डर फेंसिंग में जेई हूँ। तो अभी 2 दिन से इतनी बाढ़ का पानी आया है कि हमारा फेंसिंग का काम चल रहा है। कुछ स्मार्ट फेंसिंग भी बन रही है, तो वहाँ पर 8 से 10 मीटर पूरी फेंसिंग डूब गई है पानी में, और कई जगह बांध टूट गए है, जो धुसी है वो टूट गई है पाँच सात जगह।
अब पानी की कंडीशन कैसे है पीछे?
अभी भी पानी condition same as it is है, 8 से 10 मीटर तक पानी है अभी।
ठीक है।
फेंसिंग का।
पब्लिक को क्या कहना चाहते हो?
नहीं, पब्लिक को ये कहना चाह रहे हैं कि बस हम तो अब वहाँ लगे हुए हैं हम, लेकिन अब आगे हमें जाने नहीं दे रहे पुलिस वगैरह।
ठीक है।
हाँ।
Okay sir, thank you.
ठीक है।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਗੜ੍ਹਦੀਵਾਲ ਵੱਲੋਂ ਇਸ ਵਾਰੀ ਸੇਵਾਵਾਂ ਨਿਭਾਈਆਂ ਜਾ ਰਹੀਆਂ। ਤਕਰੀਬਨ ਸਾਨੂੰ 20 ਦਿਨ ਦੇ ਲਗਭਗ ਹੋ ਚੁੱਕਿਆ ਜਦੋਂ ਪਹਿਲਾਂ ਤੋਂ ਸ਼ੁਰੂ ਆ, ਚਾਹੇ ਉਹ ਬਿਆਸ ਨੇ ਟਾਂਡੇ ਏਰੀਏ ਦੇ ਵਿੱਚ, ਫਤਿਹਕੁੱਲਾ, ਅਬਦੁੱਲਾਪੁਰ, ਚਾਹੇ ਉਹ ਬਾਹੂਪੁਰ ਬੰਨ੍ਹ ਟੁੱਟਾ ਉੱਥੇ, ਤਕਰੀਬਨ ਪੰਜਾਬ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਉੱਥੇ ਸਾਰੇ ਪਾਸੇ ਸਾਡੀਆਂ ਸੇਵਾਵਾਂ ਚੱਲ ਰਹੀਆਂ। ਹੁਣ ਇਸ ਟਾਈਮ ਚਾਰ ਬੋਟਾਂ ਲੈ ਕੇ ਕਲਾਨੌਰ ਇੱਥੇ ਅੱਜ ਪਹੁੰਚੇ ਹਾਂ। ਕੱਲ ਅਸੀਂ ਸਾਡਾ ਵੀਰ ਪਵਿੱਤਰ, ਇਹ ਸਾਡੇ ਭਰਾ ਨੇ ਸੇਵਾਵਾਂ ਕਾਫੀ ਕਰ ਰਿਹਾ ਭਰਾ ਸਾਡਾ ਦੀਨਾਨਗਰ ਦੇ ਵਿੱਚ, ਉੱਥੇ ਜਿਹੜੇ ਲੋਕ ਫਸੇ ਸੀ ਕੱਲ ਦੇ ਅਸੀਂ ਉੱਥੇ ਰੈਸਕਿਊ ਕਰਦੇ ਸੀ ਤੇ ਹੁਣ ਅਸੀਂ ਲੈ ਕੇ ਇੱਥੇ ਪਹੁੰਚੇ ਹਾਂ। ਜਿੱਥੇ ਵੀ ਸਾਨੂੰ ਕਿਤੇ ਲੋੜ ਪੈਂਦੀ ਆ, ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਸੰਗਤਾਂ ਨੂੰ, ਜੇ ਸਾਡੀ ਸੰਸਥਾ ਨਾਲ ਤੁਸੀਂ ਸੰਪਰਕ ਕਰ ਸਕਦੇ ਆ, 9276200100 ਸਾਡਾ ਹੈਲਪਲਾਈਨ ਨੰਬਰ ਆ। ਜਿੰਨੇ ਵੀ ਚਲੋ ਅੱਜ ਦਾ ਦਿਨ, ਕੱਲ ਦਾ ਦਿਨ, ਜਦੋਂ ਵੀ ਦਿੱਕਤ ਆ, ਆਪਾਂ ਇੱਥੋਂ ਕੱਢ ਕੇ ਜਾਵਾਂਗੇ। ਇਹ ਨਹੀਂ ਵੀ ਕਿਸੇ ਏਰੀਏ 'ਚ ਗਾਂਹ ਜਾਂਦੇ, ਪਹਿਲਾਂ ਜਿੱਥੇ ਵੀ ਇੱਕ ਪਾਸੇ ਛੱਡ ਕੇ ਪਹਿਲਾਂ ਕਰਕੇ ਕਲੀਅਰ ਕਰਕੇ ਫਿਰ ਹੀ ਦੂਸਰੇ ਏਰੀਏ 'ਚ ਜਾਈਦਾ ਆ। ਤੇ ਤਕਰੀਬਨ ਸਾਡੀਆਂ ਇਸ ਟਾਈਮ ਚਾਰ ਬੋਟਾਂ ਇੱਥੇ ਚੱਲ ਰਹੀਆਂ, ਬਾਕੀ ਇਸ ਟਾਈਮ ਟਾਂਡੇ ਚੱਲ ਰਹੀ ਇੱਕ, ਤੇ ਅਬਦੁੱਲਾਪੁਰ ਤੇ ਫਿਰੋਜ਼ਪੁਰ ਚੱਲ ਰਹੀ ਹੈ। ਕਲਾਨੌਰ ਤੋਂ ਬੱਚੇ ਅਸੀਂ ਕੇਰਲਾ ਸਕੂਲ ਚੋਂ ਕੱਢ ਕੇ ਲਿਆਏ ਆ, ਤਕਰੀਬਨ 35-40 ਬੰਦੇ ਕੱਢ ਕੇ ਲਿਆਏ ਆ ਜੀ ਕੇਰਲਾ ਸਕੂਲ ਤੋਂ, 40 ਕੁ ਦੇ ਲਗਭਗ ਬੱਚੇ, ਔਰਤਾਂ। ਫਿਰ ਉਹ ਤੋਂ ਬਾਅਦ ਇੱਕ ਪ੍ਰੈਗਨੈਂਟ ਸਾਡੀ ਭੈਣ ਸੀਗੀ, ਉਹ ਲੈ ਕੇ ਆਏ ਰੈਸਕਿਊ ਕਰਕੇ। ਫਿਰ ਇੱਥੇ ਸ਼ੈਲਰ ਆ, ਸ਼ੈਲਰਾਂ ਦੇ ਉੱਪਰ ਉਵੇਂ ਹੀ ਬੰਦੇ ਫਸੇ ਸੀ ਦੋ ਤਿੰਨ ਦਿਨ, ਉਹ ਰੈਸਕਿਊ ਕਰਕੇ ਸਵੇਰ ਦੇ ਇੱਥੇ ਪਹੁੰਚਾਏ ਆ। ਬਾਕੀ ਹੋਰ ਜਿੱਥੇ ਜਿੱਥੇ ਕਾਲਾਂ ਆ ਰਹੀਆਂ, ਹੁਣ ਆ ਰਹੀਆਂ, ਇੱਥੇ ਕੋਈ ਬੰਦੇ ਪਿੱਛੇ ਫਸੇ ਆ, ਉਹ ਸਾਡੀ ਬੋਟ, ਸਾਡੀ ਟੀਮ ਇੱਕ ਉੱਧਰ ਜਾ ਰਹੀ ਹੈ। ਇੱਕ ਟੀਮ ਹੁਣ ਗਊਸ਼ਾਲਾ ਦੇ ਵਿੱਚ ਰੱਸੇ ਕਿਵੇਂ ਉਵੇਂ ਹੀ ਵਧੇ ਆ, ਉਧਰੋਂ ਪਾਣੀ ਦਾ ਵਹਾਅ ਵੱਧ ਰਿਹਾ, ਉਹ ਪਾਸੇ ਕੱਢਾਂਗੇ ਜਾ ਕੇ, ਉਹਨੂੰ ਰੈਸਕਿਊ ਕਰਾਂਗੇ ਬੰਦਿਆਂ ਦੇ ਨਾਲ ਨਾਲ।